G S T ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। G S T ਦੋ ਪੁਆਇੰਟ ਜ਼ੀਰੋ ਲਾਗੂ ਹੋਣ ਮਗਰੋਂ ਦੋ ਰੁਪਏ, ਪੰਜ ਰੁਪਏ ਅਤੇ ਦਸ ਰੁਪਏ ਵਾਲੀਆਂ ਜੋ ਵਸਤੂਆਂ ਨੇ, ਉਹਨਾਂ ਦੀਆਂ ਕੀਮਤਾਂ ਅਜੀਬੋ-ਗਰੀਬ ਹੋ ਗਈਆਂ ਨੇ। ਤਾਂ ਅਜੀਬੋ-ਗਰੀਬ ਕੀਮਤਾਂ ਹੋਣ ਤੋਂ ਬਾਅਦ ਕੰਪਨੀਆਂ ਵੱਲੋਂ ਕੀ ਉਪਾਅ ਕੀਤੇ ਜਾਣਗੇ, ਇਹ ਵੀ ਦੇਖਣਾ ਹੋਵੇਗਾ। ਪਰ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਮੁਤਾਬਕ ਆ ਬਿਸਕੁਟ ਦੇ ਪੰਜ ਰੁਪਏ ਵਾਲੇ ਪੈਕਟ ਦੀ ਕੀਮਤ ਹੈ ਜਿਹੜੀ ਚਾਰ ਰੁਪਏ ਪੰਤਾਲੀ ਪੈਸੇ ਹੋ ਗਈ ਹੈ। ਤਾਂ ਦੋ ਰੁਪਏ ਵਾਲੇ ਸ਼ੈਂਪੂ ਦੀ ਕੀਮਤ ਇੱਕ ਰੁਪਈਆ ਪਚੱਤਰ ਪੈਸੇ ਹੋ ਗਈ। ਤਾਂ G S T ਦੀਆਂ ਘੱਟ ਦਰਾਂ ਲਾਗੂ ਹੋਣ ਦੇ ਨਾਲ ਵੱਖ-ਵੱਖ ਵਸਤਾਂ ਬਣਾਉਣ ਵਾਲਿਆਂ ਨੂੰ ਆਪਣੇ ਉਤਪਾਦਾਂ ਦੀਆਂ ਆ ਘਟੀਆਂ ਹੋਈਆਂ ਕੀਮਤਾਂ ਨੂੰ ਰਾਊਂਡ ਫਿਗਰ ਦੇ ਵਿੱਚ ਨਿਰਧਾਰਤ ਕਰਨ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਜਾਦੂਈ ਕੀਮਤ ਦੋ ਮਹੀਨਿਆਂ ਦੇ ਅੰਦਰ ਬਹਾਲ ਹੋਣ ਦੀ ਉਮੀਦ ਜ਼ਰੂਰ ਬਣੀ ਹੋਈ ਹੈ। ਹਾਲ ਹੀ ਦੀ ਘੜੀ ਦੇ ਵਿੱਚ ਵੱਖ-ਵੱਖ ਕੰਪਨੀਆਂ ਨੇ ਆਪਣੇ ਉਤਪਾਦਾਂ ਦੇ ਜੋ ਪੈਕ ਨੇ, ਉਹ ਜਾਦੂਈ ਮੁੱਲ ਬਿੰਦੂਆਂ ਜਿਵੇਂ ਕਿ ਦੋ, ਪੰਜ ਅਤੇ ਦਸ ਰੁਪਏ ਨੂੰ ਥੋੜਾ ਘਟਾ ਦਿੱਤਾ ਹੈ। ਤਾਂ ਹੁਣ ਪੰਜ ਰੁਪਏ ਦੇ ਪਾਰਲੇ ਜੀ ਬਿਸਕੁਟਾਂ ਦਾ ਇੱਕ ਛੋਟਾ ਜਿਹਾ ਪੈਕਟ ਚਾਰ ਰੁਪਏ ਪੰਤਾਲੀ ਪੈਸੇ ਦਾ ਮਿਲੇਗਾ। ਤਾਂ ਹੁਣ ਜੇਕਰ ਤੁਸੀਂ ਪੰਜ ਰੁਪਏ ਦਿੰਦੇ ਹੋ ਦੁਕਾਨਦਾਰ ਨੂੰ, ਤਾਂ ਤੁਹਾਨੂੰ ਉਹ ਪੱਚੀ ਪੈਸੇ ਕਿਵੇਂ ਮੋੜੇਗਾ? ਇਹ ਹਾਸੋਹੀਣ ਗੱਲ ਹੈ ਤੇ ਅਜੀਬੋ ਗਰੀਬ ਇਹ ਸਥਿਤੀ ਹੈ ਜਿਹੜੀ ਪੈਦਾ ਹੋ ਗਈ ਹੈ। ਉੱਥੇ ਹੀ ਇੱਕ ਸ਼ੈਂਪੂ ਦਾ ਪਾਊਚ ਜੋ ਕਿ ਪਹਿਲਾਂ ਦੋ ਰੁਪਏ ਦਾ ਸੀ, ਉਸ ਦੀ ਕੀਮਤ ਇੱਕ ਰੁਪਈਆ ਪਚੱਤਰ ਪੈਸੇ ਹੋ ਗਈ ਹੈ। ਯਾਨੀ ਕਿ ਕੋਈ ਵੀ ਵਿਅਕਤੀ ਦੋ ਰੁਪਏ ਤਾਂ ਦੇ ਸਕਦਾ, ਪਰ ਇੱਕ ਰੁਪਈਆ ਪਚੱਤਰ ਪੈਸੇ ਕਿਵੇਂ ਦੇਵੇਗਾ? ਤਾਂ ਨਵੇਂ ਪੈਕੇਜਾਂ ਨੂੰ ਦੁਬਾਰਾ ਛਾਪਣ ਦੇ ਲਈ ਸਮੇਂ ਦੀ ਕਮੀ ਦੇ ਕਾਰਨ ਕੰਪਨੀਆਂ ਨੇ ਘੱਟੋ ਘੱਟ ਟੈਕਸ ਦਰਾਂ ਦੇ ਲਾਭ ਗ੍ਰਾਹਕਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਦੇਣ ਦੇ ਲਈ ਘੱਟ ਕੀਮਤ ਵਾਲੇ ਟੈਗ ਵਾਲੇ ਉਤਪਾਦ ਪੈਕ ਲਾਂਚ ਕੀਤੇ ਨੇ। ਤਾਂ ਉਦਯੋਗ ਦੇ ਨੇਤਾਵਾਂ ਅਤੇ ਮਾਹਰਾਂ ਦੇ ਅਨੁਸਾਰ ਕੰਪਨੀਆਂ ਕੋਲ ਗੈਰ ਮਿਆਰੀ ਕੀਮਤਾਂ ਉੱਤੇ ਜਾਣ ਤੋਂ ਇਲਾਵਾ ਕੋਈ ਹੋਰ ਬਦਲ ਨਹੀਂ ਹੈਗਾ। ਤਾਂ ਕਿਉਂਕਿ ਉਹਨਾਂ ਨੂੰ ਇੰਨੀ ਤੇਜ਼ੀ ਦੇ ਨਾਲ ਭਾਰ ਵਧਾਉਣ ਦਾ ਸਮਾਂ ਨਹੀਂ ਮਿਲਿਆ, ਕਿਉਂਕਿ ਇਸ ਦੇ ਲਈ ਫੈਕਟਰੀ ਦੇ ਮੋਲਡ ਦੇ ਵਿੱਚ ਤਬਦੀਲੀਆਂ ਦੀ ਜ਼ਰੂਰਤ ਹੈ। ਆਖਰੀ ਉਪਾਅ ਦੇ ਤੌਰ ਉੱਤੇ ਉਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੇ ਲਈ ਪ੍ਰਸਿੱਧ ਕੀਮਤ ਪੈਕ ਦੀ ਐਮ ਆਰ ਪੀ ਨੂੰ ਹੀ ਘਟਾ ਦਿੱਤਾ ਹੈ। ਦੋ ਕੁ ਮਹੀਨਿਆਂ ਬਾਅਦ ਨਵੇਂ ਪੈਕਟ ਬਣਨਗੇ ਤਾਂ ਫਿਰ ਕੀਮਤਾਂ ਦੋ, ਪੰਜ ਅਤੇ ਦਸ ਰੁਪਏ ਹੋ ਜਾਣਗੀਆਂ। ਪੰਜ ਫੀਸਦੀ ਅਤੇ ਅਠਾਰਾਂ ਫੀਸਦੀ ਦਾ ਨਵਾਂ ਦੋ ਸਲੈਬ G S T ਢਾਂਚਾ ਬਾਈ ਸਤੰਬਰ ਤੋਂ ਲਾਗੂ ਹੋ ਗਿਆ, ਜਿਸ ਨੇ ਦੇਸ਼ ਭਰ ਦੇ ਵਿੱਚ ਖਪਤ ਨੂੰ ਵਧਾਉਣ ਦੇ ਉਦੇਸ਼ ਨਾਲ G S T council ਦੇ ਵਿਆਪਕ ਸੁਧਾਰ ਤੋਂ ਬਾਅਦ ਪਹਿਲਾਂ ਦੀ ਚਾਰ ਦਰਾਂ ਦੀ ਡਿਊਟੀ ਪ੍ਰਣਾਲੀ ਨੂੰ ਬਦਲ ਦਿੱਤਾ ਹੈ।